ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਗੁਆਂਢਣ। ਆਓ ਸੁਣਦੇ ਹਾਂ ਕਹਾਣੀ ਗੁਆਂਢਣ। ਗੁਆਂਢ ਵਾਲੇ ਫਲੈਟ ਦੀ ਸੋਹਣੀ ਗੁਆਂਢਣ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਿਆ, ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਉਹ ਇੱਕ ਥਾਣੇਦਾਰ ਦੀ ਰਖੇਲ ਹੈ ਤਾਂ ਮੈਂ ਆਪਣੀਆਂ ਅੱਖਾਂ ਸਿੱਧੀਆਂ ਕਰ ਲਈਆਂ। ਵੈਸੇ ਵੀ ਮੈਂ ਇੱਕ ਪਰਿਵਾਰਿਕ ਤੇ ਸ਼ਰੀਫ ਵਿਅਕਤੀ ਹਾਂ, ਪਰ ਫਿਰ ਇੱਕ ਦਿਨ ਰੱਬ ਦੀ ਸਹੁੰ, ਮੈਂ ਇੱਕ ਸ਼ਰੀਫ, ਇਮਾਨਦਾਰ ਤੇ ਆਪਣੀ ਪਤਨੀ ਨੂੰ ਪਿਆਰ ਕਰਨ ਵਾਲਾ ਵਿਅਕਤੀ ਹਾਂ। ਦੁਨੀਆ ਦੀਆਂ ਸਾਰੀਆਂ ਔਰਤਾਂ ਮੇਰੇ ਲਈ ਮਾਂ ਤੇ ਭੈਣ ਵਰਗੀਆਂ ਹਨ। ਆਮ ਨੌਕਰੀ ਪੇਸ਼ਾ ਲੋਕਾਂ ਦੀ ਤਰ੍ਹਾਂ ਮੈਂ ਵੀ ਘਰ ਤੋਂ ਦਫ਼ਤਰ ਜਾਂਦਾ ਹਾਂ ਅਤੇ ਉਸੇ ਤਰੀਕੇ ਨਾਲ ਦਫ਼ਤਰ ਤੋਂ ਸਿੱਧਾ ਘਰ ਵਾਪਸ ਆਉਂਦਾ ਹਾਂ। ਮੈਂ ਛੋਟੇ ਜਿਹੇ ਪਰਿਵਾਰ ਨਾਲ ਇੱਕ ਫਲੈਟ ਵਿੱਚ ਖੁਸ਼ੀ ਨਾਲ ਰਹਿ ਰਿਹਾ ਸੀ। ਮੇਰੇ ਉੱਤੇ ਮੁਸੀਬਤਾਂ ਦਾ ਪਹਾੜ ਡਿੱਗ ਪਿਆ ਜਦੋਂ ਮੇਰੇ ਨਾਲ ਦੇ ਫਲੈਟ ਵਿੱਚ ਇੱਕ ਫੁੱਲਝੜੀ ਰਹਿਣ ਲਈ ਆਈ। ਮੈਂ ਸੋਹਣੀ ਤੇ ਕਾਤਲ ਨਿਗਾਹਾਂ ਵਾਲੀ ਗੁਆਂਢਣ ਨੂੰ ਦੇਖ ਕੇ ਹੈਰਾਨ ਰਹਿ ਗਿਆ, ਪਰ ਮੇਰੇ ਦਿਲ ਦਾ ਗੁਬਾਰਾ ਅਗਲੇ ਦਿਨ ਹੀ ਫੁੱਸ ਹੋ ਗਿਆ ਜਦੋਂ ਮੈਨੂੰ ਪਤਾ ਲੱਗਿਆ ਕਿ ਉਹ ਇੱਕ ਥਾਣੇਦਾਰ ਦੀ ਰਖੇਲ ਸੀ। ਜਿਸ ਤਰ੍ਹਾਂ ਸਰਕਾਰੀ ਅਫਸਰਾਂ ਕੋਲ ਐਲਾਨੀਆਂ ਜਾਇਦਾਦਾਂ ਤੋਂ ਇਲਾਵਾ ਕਈ ਅਣ-ਐਲਾਨੀਆਂ ਜਾਇਦਾਦਾਂ ਹੁੰਦੀਆਂ ਹਨ, ਉਸੇ ਤਰ੍ਹਾਂ ਕਈ ਪੁਲਿਸ ਵਾਲਿਆਂ ਦੀਆਂ ਐਲਾਨੀਆਂ ਪਤਨੀਆਂ ਤੋਂ ਇਲਾਵਾ ਕਈ ਅਣ-ਐਲਾਨੀਆਂ ਪਤਨੀਆਂ ਹੁੰਦੀਆਂ ਹਨ। ਜਨਤਾ ਦੀ ਸੇਵਾ ਲਈ ਦਿਨ ਰਾਤ ਪੂਰੇ ਸ਼ਹਿਰ ਵਿੱਚ ਘੁੰਮਣਾ ਪੈਂਦਾ ਹੈ। ਚੌਵੀ ਘੰਟੇ ਡਿਊਟੀ ਨਾਲ ਥਕਾਵਟ ਹੋਣੀ ਸੁਭਾਵਿਕ ਹੈ ਤੇ ਜਦੋਂ ਜ਼ਿਆਦਾ ਥਕਾਵਟ ਹੋ ਜਾਵੇ ਤਾਂ ਉਹ ਸ਼ਹਿਰ ਦੇ ਜਿਸ ਵੀ ਕੋਨੇ ਵਿੱਚ ਹੋਣ, ਥਕਾਵਟ ਦੂਰ ਕਰਨ ਲਈ ਕੋਈ ਪ੍ਰਬੰਧ ਤਾਂ ਹੋਣਾ ਚਾਹੀਦਾ ਹੈ। ਮੇਰੀ ਖੂਬਸੂਰਤ ਗੁਆਂਢਣ ਬਾਰੇ ਜੋ ਜਾਣਕਾਰੀ ਮੇਰੇ ਕੋਲ ਪਹੁੰਚੀ, ਉਸ ਅਨੁਸਾਰ ਕੁਝ ਦਿਨ ਪਹਿਲਾਂ ਤੱਕ ਮੇਰੀ ਗੁਆਂਢਣ ਬੇਸਹਾਰਾ ਅਤੇ ਸਮੇਂ ਦੇ ਜ਼ੁਲਮਾਂ ਦੀ ਸ਼ਿਕਾਰ ਸੀ। ਫਿਰ ਉਹ ਜਦੋਂ ਮਦਦ ਦੀ ਉਮੀਦ ਵਿੱਚ ਥਾਣੇ ਪਹੁੰਚੀ ਤਾਂ ਥਾਣੇਦਾਰ ਸਾਹਿਬ ਨੇ ਉਸ ਨੂੰ ਚੰਗੀ ਤਰ੍ਹਾਂ ਸਹਾਰਾ ਦਿੱਤਾ। ਰੋਟੀ, ਕੱਪੜਾ ਅਤੇ ਮਕਾਨ ਦੇ ਨਾਲ-ਨਾਲ ਉਸ ਨੇ ਉਸ ਗਰੀਬੜੀ ਦੀਆਂ ਸਾਰੀਆਂ ਬੁਨਿਆਦੀ ਜ਼ਰੂਰਤਾਂ ਦੀ ਜ਼ਿੰਮੇਵਾਰੀ ਆਪਣੇ ਸਿਰ 'ਤੇ ਲੈ ਲਈ ਤੇ ਸਾਡੇ ਗੁਆਂਢ ਵਿੱਚ ਫਲੈਟ ਕਿਰਾਏ 'ਤੇ ਲੈ ਦਿੱਤਾ। ਉਹ ਇਸ ਗਰੀਬੜੀ ਦਾ ਹਾਲ-ਚਾਲ ਪੁੱਛਣ ਲਈ ਹਫ਼ਤੇ ਵਿੱਚ ਇੱਕ ਦਿਨ ਆਉਂਦਾ ਸੀ ਤੇ ਪੂਰੀ ਰਾਤ ਗੁਜ਼ਾਰ ਕੇ ਜਾਂਦਾ ਸੀ। ਪਰ ਜਦੋਂ ਵੀ ਉਹ ਆਉਂਦਾ, ਉਸਦੇ ਦੋਵੇਂ ਹੱਥ ਭਾਰੀ ਪੈਕਟਾਂ ਨਾਲ ਭਰੇ ਹੁੰਦੇ। ਕਈ ਵਾਰ ਉਸ ਦੇ ਨਾਲ ਮਜ਼ਦੂਰ ਕਿਸਮ ਦੇ ਲੋਕ ਹੁੰਦੇ ਜੋ ਕਦੇ ਟੀਵੀ, ਕਦੇ ਫਰਿੱਜ ਅਤੇ ਕਦੇ ਵਾਸ਼ਿੰਗ ਮਸ਼ੀਨ ਆਦਿ ਸਮਾਨ ਲੈ ਕੇ ਆਉਂਦੇ ਸਨ। ਜਿਸ ਦਿਨ ਉਹ ਆਉਂਦਾ ਸੀ, ਗੁਆਂਢਣ ਦੇ ਫਲੈਟ ਵਿੱਚ ਬਹੁਤ ਚਹਿਲ-ਪਹਿਲ ਹੋ ਜਾਂਦੀ ਤੇ ਰੌਣਕ ਲੱਗ ਜਾਂਦੀ ਸੀ। ਬਾਕੀ ਛੇ ਦਿਨ ਗੁਆਂਢਣ ਦਾ ਫਲੈਟ ਸੁੰਨਾ ਪਿਆ ਰਹਿੰਦਾ ਤੇ ਗੁਆਂਢਣ ਵੀ ਉਦਾਸ ਜਿਹੀ ਰਹਿੰਦੀ ਸੀ। ਕਈ ਵਾਰ ਮੈਂ ਗੁਆਂਢੀ ਹੋਣ ਦੇ ਧਰਮ ਦਾ ਪਾਲਣ ਕਰਕੇ ਉਸ ਨਾਲ ਦੁੱਖ ਦਰਦ ਸਾਂਝਾ ਕਰਨਾ ਚਾਹਿਆ, ਪਰ ਜਿਵੇਂ ਹੀ ਥਾਣੇਦਾਰ ਦਾ ਧਿਆਨ ਆਉਂਦਾ, ਮੇਰਾ ਸਾਰਾ ਜੋਸ਼ ਉੱਡ ਜਾਂਦਾ।
ਇੱਕ ਦਿਨ ਮੇਰਾ ਮੁੰਡਾ ਨਵਾਂ ਮੋਬਾਈਲ ਲੈਣ ਦੀ ਜਿੱਦ ਕਰ ਰਿਹਾ ਸੀ। ਮੈਂ ਕਾਫੀ ਸਮੇਂ ਤੱਕ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਅੰਤ ਵਿੱਚ ਮੈਂ ਉਸ ਨੂੰ ਥੱਪੜ ਜੜ ਦਿੱਤਾ। ਉਹ ਵੀ ਅਸਲੀ ਪੁੱਤ ਸੀ ਤੇ ਉਸਨੇ ਰੋਂਦੇ ਹੋਏ ਸਾਰਾ ਘਰ ਸਿਰ ਤੇ ਚੁੱਕ ਲਿਆ। ਅਗਲੇ ਦਿਨ ਜਦੋਂ ਮੈਂ ਦਫ਼ਤਰ ਲਈ ਰਵਾਨਾ ਹੋਇਆ ਤਾਂ ਮੈਂ ਲਿਫਟ ਵਿੱਚ ਆਪਣੀ ਖੂਬਸੂਰਤ ਗੁਆਂਢਣ ਨੂੰ ਮਿਲਿਆ। ਇਤਫਾਕ ਨਾਲ ਲਿਫਟ ਵਿੱਚ ਸਾਡੇ ਦੋਹਾਂ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਉਸਨੇ ਮੇਰੇ ਵੱਲ ਪਿਆਰ ਨਾਲ ਦੇਖਿਆ ਅਤੇ ਫਿਰ ਗੰਭੀਰਤਾ ਨਾਲ ਕਿਹਾ, ਦੇਖੋ, ਬੱਚਿਆਂ ਨੂੰ ਕੁੱਟਣਾ ਚੰਗੀ ਗੱਲ ਨਹੀਂ ਹੈ। ਤੁਹਾਨੂੰ ਉਸ ਲਈ ਨਵਾਂ ਮੋਬਾਈਲ ਖਰੀਦ ਲੈਣਾ ਚਾਹੀਦਾ ਹੈ। ਹਾਂ, ਖਰੀਦਣਾ ਤਾਂ ਚਾਹੀਦਾ ਹੈ, ਪਰ ਮਹੀਨੇ ਦਾ ਆਖਰੀ। ਮੈਂ ਚਾਹੁੰਦਿਆਂ ਵੀ ਆਪਣੀ ਗੱਲ ਪੂਰੀ ਨਾ ਕਰ ਸਕਿਆ। ਗੁਆਂਢਣ ਬੜੇ ਪਿਆਰ ਨਾਲ ਮੁਸਕਰਾਈ ਅਤੇ ਆਪਣੇ ਪਰਸ ਵਿੱਚੋਂ ਪੰਜ ਹਜ਼ਾਰ ਰੁਪਇਆ ਕੱਢ ਕੇ ਮੇਰੇ ਵੱਲ ਕਰਦਿਆਂ ਕਿਹਾ, ਇਹ ਲੈ ਲਓ ਤੇ ਮੇਰੇ ਵੱਲੋਂ ਮੋਬਾਈਲ ਖਰੀਦ ਕੇ ਬੱਚੇ ਨੂੰ ਦੇ ਦਿਓ। ਪਰ ਮੈਂ ਤੁਹਾਡੇ ਤੋਂ ਪੈਸੇ ਕਿਵੇਂ ਲੈ ਸਕਦਾ ਹਾਂ? ਮੈਂ ਹੈਰਾਨ ਸੀ। ਅਸੀਂ ਗੁਆਂਢੀ ਹਾਂ, ਗੁਆਂਢੀਆਂ ਦਾ ਫਰਜ਼ ਬਣਦਾ ਹੈ ਕਿ ਉਹ ਖੁਸ਼ੀ-ਖੁਸ਼ੀ ਇੱਕ ਦੂਜੇ ਦੀ ਮਦਦ ਕਰਨ। ਇਹ ਕਹਿ ਕੇ ਉਸਨੇ ਪੈਸੇ ਮੇਰੀ ਜੇਬ ਵਿੱਚ ਧੱਕੇ ਨਾਲ ਪਾ ਦਿੱਤੇ। ਇਸ ਤੋਂ ਬਾਅਦ ਮੇਰੀ ਗੁਆਂਢਣ ਅਕਸਰ ਮੈਨੂੰ ਲਿਫਟ ਵਿੱਚ ਮਿਲ ਜਾਂਦੀ ਤੇ ਮੇਰੀ ਕਿਸੇ ਨਾ ਕਿਸੇ ਤਰ੍ਹਾਂ ਮਦਦ ਕਰ ਦਿੰਦੀ। ਮੈਨੂੰ ਨਹੀਂ ਪਤਾ ਸੀ ਕਿ ਉਸ ਨੂੰ ਮੇਰੀਆਂ ਜ਼ਰੂਰਤਾਂ ਬਾਰੇ ਕਿਵੇਂ ਪਤਾ ਲੱਗ ਜਾਂਦਾ ਸੀ। ਕੌਣ ਜਾਣਦਾ ਹੈ ਕਿ ਉਹ ਕਿਹੜਾ ਜਾਦੂ ਜਾਣਦੀ ਸੀ ਜਾਂ ਸਾਡੇ ਵਰਗੇ ਮਿਡਲ ਕਲਾਸ ਦੇ ਲੋਕਾਂ ਦੇ ਚਿਹਰੇ ਤੇ ਜ਼ਰੂਰਤਾਂ ਦਾ ਬੋਰਡ ਲਟਕਿਆ ਰਹਿੰਦਾ ਹੈ। ਜੋ ਕੁਝ ਵੀ ਸੀ, ਮੈਂ ਹੌਲੀ-ਹੌਲੀ ਖੂਬਸੂਰਤ ਗੁਆਂਢਣ ਦੇ ਅਹਿਸਾਨ ਹੇਠ ਦਬਦਾ ਜਾ ਰਿਹਾ ਸੀ। ਮੈਂ ਸਖਤ ਮਿਹਨਤ ਕਰਦਾ ਸੀ ਅਤੇ ਫਿਰ ਵੀ ਘਰ ਦਾ ਗੁਜ਼ਾਰਾ ਠੀਕ-ਠਾਕ ਚੱਲਦਾ ਸੀ। ਦੂਜੇ ਪਾਸੇ ਗੁਆਂਢਣ ਇਸ ਤਰ੍ਹਾਂ ਦੀ ਸੀ ਜਿਵੇਂ ਉਸ ਕੋਲ ਕੋਈ ਜਾਦੂ ਦਾ ਡੱਬਾ ਹੋਵੇ ਤੇ ਜਿਸ ਵਿੱਚ ਪੈਸੇ ਕਦੇ ਨਾ ਘਟਦੇ ਹੋਣ। ਇੱਕ ਦਿਨ ਮੈਂ ਉਸ ਨੂੰ ਇਸ ਬਾਰੇ ਪੁੱਛਿਆ ਤਾਂ ਉਹ ਹੱਸ ਪਈ ਤੇ ਬੋਲੀ, ਮੇਰੇ ਕੋਲ ਕੋਈ ਜਾਦੂ ਦਾ ਡੱਬਾ ਨਹੀਂ ਹੈ, ਪਰ ਮੇਰੇ ਕੋਲ ਇੱਕ ਜਾਦੂ ਦੀ ਪੁੜੀ ਜ਼ਰੂਰ ਹੈ। ਕੀ ਮਤਲਬ ਤੁਹਾਡਾ? ਮੈਂ ਕਿਹਾ। ਹੁਣ ਮੈਂ ਤੁਹਾਡੇ ਤੋਂ ਕੀ ਲੁਕਾਵਾਂ? ਗੁਆਂਢਣ ਨੇ ਆਪਣੇ ਪਰਸ ਵਿੱਚੋਂ ਇੱਕ ਛੋਟੀ ਜਿਹੀ ਪੁੜੀ ਕੱਢ ਲਈ। ਇਹ ਪੁੜੀ ਚਿੱਟੇ ਜਿਹੇ ਪਾਊਡਰ ਵਰਗੀ ਚੀਜ਼ ਨਾਲ ਭਰੀ ਹੋਈ ਸੀ। ਉਹ ਉਸ ਨੂੰ ਦਿਖਾਉਂਦੇ ਹੋਏ ਮੁਸਕਰਾਈ ਤੇ ਬੋਲੀ, ਮੈਨੂੰ ਜੋ ਵੀ ਪੈਸੇ ਚਾਹੀਦੇ ਹੁੰਦੇ ਹਨ, ਮੈਂ ਉਹਨਾਂ ਨੂੰ ਦੱਸ ਦਿੰਦੀ ਹਾਂ। ਇਸ ਪੁੜੀ ਨਾਲ ਉਹ ਕਿਸੇ ਤੋਂ ਵੀ ਕਿੰਨੇ ਵੀ ਪੈਸੇ ਲੈ ਸਕਦੇ ਹਨ। ਪਰ ਕੋਈ ਇਸ ਤਰ੍ਹਾਂ ਪੈਸੇ ਕਿਵੇਂ ਦੇ ਸਕਦਾ ਹੈ? ਮੈਨੂੰ ਉਸ ਪੁੜੀ ਦੀਆਂ ਜਾਦੂਈ ਸ਼ਕਤੀਆਂ ਵਿੱਚ ਵਿਸ਼ਵਾਸ ਨਹੀਂ ਸੀ। ਕਿਉਂ ਨਹੀਂ ਦੇਵੇਗਾ ਕੋਈ? ਉਹ ਰਹੱਸਮਈ ਢੰਗ ਨਾਲ ਮੁਸਕਰਾਈ ਅਤੇ ਫਿਰ ਮੇਰੇ ਕੰਨ ਵਿੱਚ ਕਹਿਣ ਲੱਗੀ, ਜੇ ਇਸ ਪੁੜੀ ਵਿੱਚ ਰੱਖੀ ਕੋਕੀਨ ਤੁਹਾਡੀ ਜੇਬ ਵਿੱਚੋਂ ਮਿਲ ਜਾਵੇ ਤਾਂ ਤੁਸੀਂ ਕੀ ਕਰੋਗੇ? ਆਪਣੀ ਇੱਜ਼ਤ ਬਚਾਉਣ ਲਈ ਤੁਸੀਂ ਮੂੰਹ ਮੰਗੀ ਗਈ ਰਕਮ ਦੇਣ ਲਈ ਤਿਆਰ ਹੋ ਜਾਵੋਗੇ ਕਿ ਨਹੀਂ?
ਕੀ ਇਹ ਸੱਚਮੁੱਚ ਕੋਕੀਨ ਹੈ? ਸੁਣ ਕੇ ਮੈਂ ਕੰਬ ਗਿਆ। ਇਹ ਤਾਂ ਅਦਾਲਤ ਵਿੱਚ ਫੋਰੈਂਸਿਕ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਉਦੋਂ ਤੱਕ ਤੁਹਾਡੀ ਇੱਜ਼ਤ ਬਰਬਾਦ ਹੋ ਜਾਵੇਗੀ। ਤੁਹਾਡੇ ਸਾਰੇ ਰਿਸ਼ਤੇਦਾਰਾਂ ਨੂੰ ਲੱਗੇਗਾ ਕਿ ਤੁਸੀਂ ਇਹੋ ਜਿਹੇ ਕੰਮ ਕਰਕੇ ਹੀ ਕਾਰ ਵਿੱਚ ਘੁੰਮਦੇ ਸੀ, ਗੁਆਂਢਣ ਨੇ ਕਿਹਾ। ਪਰ ਮੈਂ ਕਾਰ ਲੋਨ ਲੈ ਕੇ ਖਰੀਦੀ ਹੈ, ਮੈਂ ਬਚਾਅ ਕਰਨ ਦੀ ਕੋਸ਼ਿਸ਼ ਕੀਤੀ। ਹਰ ਕੋਈ ਜਾਣਦਾ ਹੈ ਕਿ ਇਨਕਮ ਟੈਕਸ ਡਿਪਾਰਟਮੈਂਟ ਤੋਂ ਬਚਣ ਲਈ ਲੋਨ ਲਏ ਜਾਂਦੇ ਹਨ, ਉਸਨੇ ਕਿਹਾ। ਇਹ ਸੁਣ ਕੇ ਮੇਰਾ ਚਿਹਰਾ ਫਿੱਕਾ ਪੈ ਗਿਆ। ਇਹ ਦੇਖ ਕੇ ਉਹ ਹਲਕੀ ਜਿਹੀ ਮੁਸਕਰਾਈ ਅਤੇ ਫਿਰ ਮੇਰੇ ਮੋਢੇ 'ਤੇ ਹੱਥ ਰੱਖ ਕੇ ਬੋਲੀ, ਪਰ ਤੁਸੀਂ ਚਿੰਤਾ ਕਿਉਂ ਕਰ ਰਹੇ ਹੋ? ਤੁਸੀਂ ਤਾਂ ਸਾਡੇ ਸ਼ੁਭ ਚਿੰਤਕ ਹੋ। ਇਹ ਸੁਣ ਕੇ ਮੇਰੀ ਜਾਨ ਵਿੱਚ ਜਾਨ ਆਈ ਤੇ ਮੈਂ ਇੱਕਦਮ ਘੁੱਟ ਕੇ ਕਿਹਾ, ਕੀ ਇਸ ਦਾ ਮਤਲਬ ਇਹ ਹੈ ਕਿ ਥਾਣੇਦਾਰ ਸਾਹਿਬ ਜਿਸ ਬੰਦੇ ਦੀ ਚਾਹੇ ਉਸ ਦੀ ਇੱਜ਼ਤ ਮਿੰਟਾਂ ਵਿੱਚ ਹੀ ਮਿੱਟੀ ਵਿੱਚ ਮਿਲਾ ਸਕਦੇ ਹਨ? ਸਿਰਫ ਬੰਦੇ ਦੀ ਹੀ ਕਿਉਂ, ਉਹ ਤਾਂ ਔਰਤ ਦੀ ਵੀ ਇੱਜ਼ਤ ਰੋਲ ਸਕਦੇ ਹਨ। ਉਹ ਅੱਖਾਂ ਮੀਚਦਿਆਂ ਮੁਸਕਰਾ ਕੇ ਬੋਲੀ। ਉਹ ਕਿਵੇਂ? ਉਹ ਬੋਲੀ, ਹਰ ਕੋਈ ਜਾਣਦਾ ਹੈ ਕਿ ਅੱਜਕੱਲ੍ਹ ਅਮੀਰ ਘਰਾਂ ਦੀਆਂ ਔਰਤਾਂ ਆਪਣੇ ਸ਼ੌਕ ਲਈ ਤੇ ਮੱਧ ਵਰਗ ਦੀਆਂ ਔਰਤਾਂ ਆਪਣੇ ਸੁਪਨੇ ਪੂਰੇ ਕਰਨ ਲਈ ਤੇ ਗਰੀਬ ਘਰਾਂ ਦੀਆਂ ਔਰਤਾਂ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਦੁਨੀਆ ਦੇ ਸਭ ਤੋਂ ਪੁਰਾਣੇ ਧੰਦੇ ਵਿੱਚ ਸ਼ਾਮਲ ਹੋ ਜਾਂਦੀਆਂ ਹਨ। ਤੁਸੀਂ ਮੇਰਾ ਇਸ਼ਾਰਾ ਸਮਝ ਰਹੇ ਹੋ ਨਾ, ਮੈਂ ਕਿਸ ਧੰਦੇ ਦੀ ਗੱਲ ਕਰ ਰਹੀ ਹਾਂ? ਮੇਰਾ ਗਲਾ ਸੁੱਕਦਾ ਜਾ ਰਿਹਾ ਸੀ ਤੇ ਮੈਂ ਕਿਹਾ, ਹਾਂ। ਤੇ ਉਹ ਅੱਗੇ ਬੋਲੀ, ਇਸ ਲਈ ਜਿਸ ਔਰਤ ਤੇ ਚਾਹੋ ਉਸ ਤੇ ਇਲਜ਼ਾਮ ਲਗਾ ਦਿਓ। ਫਿਰ ਤਾਂ ਉਹ ਬਹੁਤ ਖਤਰਨਾਕ ਆਦਮੀ ਹੈ, ਮੈਂ ਘਬਰਾ ਕੇ ਕਿਹਾ। ਪਰ ਉਹ ਮੇਰੇ ਇਸ਼ਾਰਿਆਂ ਤੇ ਨੱਚਦਾ ਹੈ। ਉਹ ਮਾਣ ਨਾਲ ਮੁਸਕਰਾਈ ਤੇ ਚਲੀ ਗਈ। ਕੁਝ ਦਿਨਾਂ ਬਾਅਦ ਮੇਰੀ ਪਤਨੀ ਅਚਾਨਕ ਕਿਸੇ ਕੰਮ ਲਈ ਬੱਚਿਆਂ ਨੂੰ ਲੈ ਕੇ ਕੁਝ ਦਿਨਾਂ ਲਈ ਆਪਣੇ ਪੇਕੇ ਘਰ ਚਲੀ ਗਈ। ਸ਼ਾਮ ਨੂੰ ਮੈਂ ਦਫ਼ਤਰ ਤੋਂ ਥੱਕਿਆ ਹੋਇਆ ਤੇ ਲਟਕਦਾ ਚਿਹਰਾ ਲੈ ਕੇ ਘਰ ਨੂੰ ਆ ਰਿਹਾ ਸੀ ਤੇ ਮੇਰੀ ਗੁਆਂਢਣ ਮੈਨੂੰ ਲਿਫਟ ਵਿੱਚ ਮਿਲ ਗਈ। ਮੈਂ ਸੁਣਿਆ ਕਿ ਭਾਬੀ ਆਪਣੇ ਪੇਕੇ ਘਰ ਗਈ ਹੈ, ਉਸਨੇ ਬੜੀ ਨਿਮਰਤਾ ਨਾਲ ਪੁੱਛਿਆ। ਹਾਂਜੀ, ਮੈਂ ਕਿਹਾ। ਫਿਰ ਤਾਂ ਇਕੱਲੇ ਰਹਿ ਕੇ ਤੁਸੀਂ ਬੋਰ ਹੋ ਜਾਂਦੇ ਹੋਵੋਗੇ, ਉਸਨੇ ਮੇਰੀਆਂ ਅੱਖਾਂ ਵਿੱਚ ਦੇਖ ਕੇ ਕਿਹਾ। ਮਜਬੂਰੀ ਹੈ, ਮੇਰੇ ਬੁੱਲ੍ਹ ਫੜ ਕੇ। ਮੈਂ ਰਾਤ ਨੂੰ ਤੁਹਾਡੇ ਫਲੈਟ ਤੇ ਆਵਾਂਗੀ, ਸਾਰੀ ਬੋਰੀਅਤ ਦੂਰ ਹੋ ਜਾਵੇਗੀ। ਉਸਨੇ ਨਸ਼ੀਲੀਆਂ ਅੱਖਾਂ ਨਾਲ ਮੇਰੇ ਵੱਲ ਦੇਖਿਆ। ਨਹੀਂ ਨਹੀਂ, ਮੇਰੇ ਫਲੈਟ ਤੇ ਨਹੀਂ ਆਉਣਾ। ਮੈਂ ਬਹੁਤ ਘਬਰਾ ਗਿਆ। ਠੀਕ ਹੈ, ਫਿਰ ਤੂੰ ਮੇਰੇ ਫਲੈਟ ਤੇ ਆ ਜਾਵੀਂ, ਉਸਨੇ ਬੜੇ ਰੋਹਬ ਨਾਲ ਕਿਹਾ। ਮੈਂ ਕੁਝ ਕਹਿਣ ਹੀ ਵਾਲਾ ਸੀ ਕਿ ਲਿਫਟ ਰੁਕ ਗਈ। ਕੁਝ ਲੋਕ ਬਾਹਰ ਖੜ੍ਹੇ ਸਨ। ਮੇਰੀ ਗੱਲ ਨੂੰ ਯਾਦ ਰੱਖਣਾ, ਉਸਨੇ ਹੁਕਮ ਦੇਣ ਵਾਲੀ ਟੋਨ ਵਿੱਚ ਕਿਹਾ ਅਤੇ ਲਿਫਟ ਦਾ ਦਰਵਾਜ਼ਾ ਖੋਲ੍ਹਦੇ ਹੀ ਬਾਹਰ ਚਲੀ ਗਈ।
ਮੈਂ ਪਸੀਨੇ ਨਾਲ ਭਿੱਜ ਗਿਆ। ਉਹ ਮੈਨੂੰ ਬੁਲਾਉਣ ਸਮੇਂ ਤੁਸੀਂ ਤੋਂ ਤੂੰ ਤੇ ਆ ਗਈ ਸੀ। ਮੈਂ ਆਪਣੇ ਫਲੈਟ ਵਿੱਚ ਆਇਆ ਤੇ ਬੈੱਡ ਤੇ ਡਿੱਗ ਪਿਆ। ਅੱਜ ਮੈਨੂੰ ਸਮਝ ਆਇਆ ਸੀ ਕਿ ਉਹ ਮੇਰੀ ਮਦਦ ਕਿਉਂ ਕਰਦੀ ਸੀ। ਉਹ ਆਪ ਖੁਦ ਕਿਸੇ ਦੀ ਰਾਖੇਲ ਹੈ ਤੇ ਉਹ ਮੈਨੂੰ ਵੀ ਆਪਣਾ ਛੀ ਉਹ ਮੈਨੂੰ ਖਰੀਦਣ ਯੋਗ ਚੀਜ਼ ਸਮਝਦੀ ਸੀ। ਮੇਰਾ ਮਨ ਨਫ਼ਰਤ ਨਾਲ ਭਰ ਗਿਆ। ਟਾਈਮ ਪਾਸ ਕਰਨ ਲਈ ਮੈਂ ਇੱਕ ਮੈਗਜ਼ੀਨ ਚੁੱਕਿਆ, ਪਰ ਗੁਆਂਢਣ ਦਾ ਚਿਹਰਾ ਇਸ ਦੇ ਪੰਨਿਆਂ 'ਤੇ ਦਿਖਾਈ ਦੇਣ ਲੱਗਿਆ। ਉਸ ਦਾ ਨਸ਼ੀਲਾ ਹਾਸਾ ਮੈਨੂੰ ਉਸ ਦੇ ਨੇੜੇ ਆਉਣ ਦਾ ਸੱਦਾ ਦੇ ਰਿਹਾ ਸੀ। ਪਰ ਮੈਂ ਇੱਕ ਨੇਕ ਗ੍ਰਹਿਸਤੀ ਵਾਲਾ ਇਨਸਾਨ ਸੀ। ਮੈਂ ਕਿਸੇ ਵੀ ਕੀਮਤ 'ਤੇ ਉਸ ਸੱਪਣੀ ਦੇ ਜਾਲ ਵਿੱਚ ਨਹੀਂ ਫਸਾਂਗਾ। ਮੈਂ ਮੈਗਜ਼ੀਨ ਨੂੰ ਦੂਰ ਸੁੱਟ ਦਿੱਤਾ। ਰਿਮੋਟ ਚੁੱਕ ਕੇ ਮੈਂ ਟੀਵੀ ਚਲਾ ਲਿਆ। ਆਈਟਮ ਗਰਲ ਦਾ ਘੈਂਟ ਡਾਂਸ ਆ ਰਿਹਾ ਸੀ। ਮੇਰਾ ਫੇਵਰੇਟ ਗੀਤ ਚੱਲ ਰਿਹਾ ਸੀ। ਮੈਂ ਅਕਸਰ ਬੱਚਿਆਂ ਤੋਂ ਲੁੱਕ ਕੇ ਇਹ ਗਾਣਾ ਸੁਣਦਾ ਘੱਟ ਤੇ ਵੇਖਦਾ ਜ਼ਿਆਦਾ ਹੁੰਦਾ ਸੀ। ਅੱਜ ਘਰ ਕੋਈ ਨਹੀਂ ਸੀ। ਮੈਂ ਖੁਸ਼ੀ ਨਾਲ ਉਸ ਵੱਲ ਦੇਖਣ ਲੱਗਾ। ਅਚਾਨਕ ਮੈਨੂੰ ਲੱਗਿਆ ਉਸ ਆਈਟਮ ਗਰਲ ਦੀ ਥਾਂ 'ਤੇ ਗੁਆਂਢਣ ਡਾਂਸ ਕਰ ਰਹੀ ਹੋਵੇ। ਉਹ ਆਪਣੀ ਮਦਹੋਸ਼ ਅਦਾਵਾਂ ਨਾਲ ਮੈਨੂੰ ਨੇੜੇ ਆਉਣ ਦਾ ਸੱਦਾ ਦੇ ਰਹੀ ਸੀ। ਮੇਨਕਾ ਵਾਂਗ ਉਹ ਮੇਰੀ ਤਪੱਸਿਆ ਤੋੜਨ ਲਈ ਉਤਾਵਲੀ ਸੀ। ਤੂੰ ਮੈਨੂੰ ਆਪਣੇ ਵਾਂਗ ਇਸ ਗੰਦੀ ਦਲਦਲ ਵਿੱਚ ਨਹੀਂ ਖਿੱਚ ਸਕਦੀ, ਮੈਂ ਗੁੱਸੇ ਨਾਲ ਕਿਹਾ। ਟੀਵੀ ਬੰਦ ਕਰ ਦਿੱਤਾ ਅਤੇ ਬਿਸਤਰੇ 'ਤੇ ਲੇਟ ਗਿਆ। ਹੌਲੀ-ਹੌਲੀ ਰਾਤ ਗੂੜ੍ਹੀ ਹੋਣ ਲੱਗੀ। ਮੇਰੀ ਭੁੱਖ ਅਤੇ ਪਿਆਸ ਗਾਇਬ ਹੋ ਗਈ ਸੀ। ਨੀਂਦ ਮੇਰੇ ਤੋਂ ਬਹੁਤ ਦੂਰ ਸੀ। ਮੈਂ ਕਾਫ਼ੀ ਦੇਰ ਤੱਕ ਪਾਸੇ ਬਦਲਦਾ ਰਿਹਾ। ਗੁਆਂਢਣ ਦੀਆਂ ਗੱਲਾਂ ਮੇਰੇ ਕੰਨ ਵਿੱਚ ਗੂੰਜ ਰਹੀਆਂ ਸਨ। ਉਹ ਚਰਿੱਤਰਹੀਣ ਔਰਤ ਨੇ ਮੇਰੇ ਬਾਰੇ ਅਜਿਹਾ ਸੋਚਣ ਦੀ ਹਿੰਮਤ ਕਿਵੇਂ ਕੀਤੀ ਹੈ? ਜੇਕਰ ਮੇਰੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਇਸ ਬਾਰੇ ਪਤਾ ਲੱਗ ਗਿਆ ਤਾਂ ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਾਂਗਾ। ਅਚਾਨਕ ਮੇਰੀ ਸੋਚ ਨੂੰ ਝਟਕਾ ਲੱਗਾ। ਜੇ ਮੈਂ ਉਸ ਦੀ ਸਲਾਹ ਨਾ ਮੰਨੀ ਤਾਂ ਕੀ ਹੋਵੇਗਾ? ਜੇਕਰ ਉਸਨੇ ਥਾਣੇਦਾਰ ਨੂੰ ਮੇਰੀ ਜੇਬ ਵਿੱਚੋਂ ਜਾਦੂ ਦੀ ਪੁੜੀ ਬਰਾਮਦ ਕਰਵਾਉਣ ਲਈ ਕਹਿ ਦਿੱਤਾ ਤਾਂ? ਆਪਣੇ ਜਿਸ ਕਿਰਦਾਰ ਨੂੰ ਮੈਂ ਬਚਾਉਣਾ ਚਾਹੁੰਦਾ ਹਾਂ, ਕੀ ਉਸਦੇ ਟੁਕੜੇ-ਟੁਕੜੇ ਨਹੀਂ ਹੋ ਜਾਣਗੇ? ਸਮਾਜ ਦੇ ਸਾਹਮਣੇ ਮੇਰੀ ਇੱਜ਼ਤ ਦੀ ਕੋਈ ਕੀਮਤ ਨਹੀਂ ਰਹਿ ਜਾਵੇਗੀ। ਪਰ ਜੋ ਮਰਜ਼ੀ ਹੋ ਜਾਵੇ, ਮੈਂ ਉਸਦੇ ਜਾਲ ਵਿੱਚ ਨਹੀਂ ਫਸਣਾ। ਮੇਰੀ ਜੋ ਵੀ ਬੇਇੱਜ਼ਤੀ ਹੋਵੇਗੀ, ਮੈਂ ਬਰਦਾਸ਼ਤ ਕਰਾਂਗਾ। ਮੈਂ ਪੱਕਾ ਫੈਸਲਾ ਕਰ ਲਿਆ। ਠੀਕ ਹੈ, ਮੈਂ ਉਸ ਸੱਪਣੀ ਤੋਂ ਬਚ ਜਾਵਾਂਗਾ। ਪਰ ਜੇ ਉਸ ਜ਼ਖਮੀ ਸੱਪਣੀ ਨੇ ਬਦਲਾ ਲੈਣ ਲਈ ਥਾਣੇਦਾਰ ਨੂੰ ਮੇਰੀ ਪਤਨੀ 'ਤੇ ਧੰਦੇ ਦਾ ਇਲਜ਼ਾਮ ਲਗਾਉਣ ਲਈ ਕਹਿ ਦਿੱਤਾ ਤਾਂ ਕੀ ਮੇਰੀ ਪਤਨੀ ਦੀ ਪਵਿੱਤਰਤਾ ਭੰਗ ਨਹੀਂ ਹੋ ਜਾਵੇਗੀ? ਕੀ ਮੈਂ ਅਜਿਹੀ ਔਰਤ ਦੀ ਜ਼ਿੰਦਗੀ ਨੂੰ ਬਰਬਾਦ ਹੋਣ ਦੇਵਾਂਗਾ ਜਿਸ ਨੇ ਮੇਰੀ ਬਹੁਤ ਸੇਵਾ ਕੀਤੀ ਹੈ? ਇੱਕ ਤੋਂ ਇੱਕ ਬਾਅਦ ਸਵਾਲ ਮੇਰੇ ਮਨ ਵਿੱਚ ਹਥੌੜੇ ਵਾਂਗ ਵੱਜਣ ਲੱਗੇ। ਗੁਆਂਢਣ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਉੱਚੀ-ਉੱਚੀ ਗੂੰਜਣ ਲੱਗੀਆਂ।
ਨਹੀਂ, ਮੈਂ ਆਪਣੇ ਦੋਵਾਂ ਕੰਨਾਂ ਤੇ ਹੱਥ ਰੱਖ ਲਏ। ਪਤਨੀ ਦੀ ਇੱਜ਼ਤ ਦੀ ਰਾਖੀ ਕਰਨਾ ਪਤੀ ਦਾ ਫਰਜ਼ ਹੈ। ਵਿਆਹ ਵੇਲੇ ਮੈਂ ਇਹੀ ਸਹੁੰ ਖਾਧੀ ਸੀ। ਮੇਰਾ ਭਾਵੇਂ ਸਭ ਕੁਝ ਬਰਬਾਦ ਹੋ ਜਾਵੇ, ਪਰ ਮੈਂ ਆਪਣੀ ਪਤਨੀ ਦੇ ਕਿਰਦਾਰ ਤੇ ਕੋਈ ਆਂਚ ਨਹੀਂ ਆਉਣ ਦੇਵਾਂਗਾ। ਫਿਰ ਮੈਂ ਇੱਕ ਸਖਤ ਫੈਸਲਾ ਲਿਆ ਅਤੇ ਆਪਣੇ ਪਰਿਵਾਰ ਦੀ ਇੱਜ਼ਤ ਬਚਾਉਣ ਲਈ ਭਰੇ ਮਨ ਨਾਲ ਆਪਣੇ ਆਪ ਨੂੰ ਖੂਬਸੂਰਤ ਗੁਆਂਢਣ ਦੇ ਹਵਾਲੇ ਕਰਨ ਚਲਾ ਗਿਆ। ਤੁਸੀਂ ਸੁਣੀ ਕਹਾਣੀ ਗੁਆਂਢਣ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।